ਗੱਲ ਆ ਬੇਅਦਬੀ ਦੀ ਜੀ। ਬੇਅਦਬੀ ਤਾਂ ਹੁਣ ਵੀ ਹੋ ਰਹੀਆਂ ਨੇ, ਪਹਿਲਾਂ ਵੀ ਹੁੰਦੀਆਂ ਆਈਆਂ, ਠੀਕ ਹੈ ਜੀ। ਪਰ ਜਿਹੜੀ ਗੱਲ ਆ ਗਈ ਵੀ ਅਸੀਂ ਆਹ ਕੰਮ ਕੀਤਾ, ਉਹ ਕੀਤਾ, ਕਿਸੇ ਵੀ ਸਰਕਾਰ ਨੇ, ਨਾ bjp ਨੇ, ਠੀਕ ਹੈ ਜੀ, ਨਾ ਆਮ ਆਦਮੀ ਦੀ ਸਰਕਾਰ ਨੇ ਗਰੀਬ ਲਈ ਕੁਝ ਨਹੀਂ ਕੀਤਾ। ਸਾਡੀ ਸਰਕਾਰ ਨੇ ਪੈਨਸ਼ਨ ਹੈ ਜਿਹੜੀ ਉਹ 1500 ਕੀਤੀ, ਠੀਕ ਹੈ ਜੀ। ਜੇ ਕੋਈ ਬੰਦਾ ਕਹਦੇ ਵੀ ਨਹੀਂ ਕੀਤੀ, ਅੱਜ ਮਿਲ ਰਹੀ ਆ ਸਾਰਿਆਂ ਨੂੰ 1000 ਤੋਂ 1500 ਸਾਡੀ ਸਰਕਾਰ ਨੇ ਕੀਤਾ। ਇਹ ਕਹਿੰਦੇ ਅਸੀਂ, bjp ਵਾਲੇ ਕਹਿੰਦੇ ਅਸੀਂ ਨੈਸ਼ਨਲ ਹਾਈਵੇ ਪੁਲ ਬਣਾਤੇ, ਇਹ ਬਣਾਤੇ। ਉਹ ਗਰੀਬ ਨੇ ਤਾਂ ਰੋਟੀ ਖਾਣੀ ਆ, ਉਹਨਾਂ ਲਈ ਤੁਸੀਂ ਸਿਲੰਡਰ ਸਸਤਾ ਕਰੋ, ਖਾਣ ਪੀਣ ਦਾ ਜਿਹੜਾ ਗਰੋਸਰੀ ਦਾ ਸਮਾਨ ਆ ਉਹ ਸਸਤਾ ਕਰੋ। ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਇਹ ਸਵੇਰੇ ਰਾਤ ਨੂੰ ਕਿਤੇ ਖਾਧੀ ਪੀਤੀ 'ਚ ਫੈਸਲਾ ਲੈ ਲੈਂਦੇ, ਜਦੋਂ ਸਵੇਰੇ ਦੇਖਦਾ ਵੀ ਗਲਤ ਹੋ ਗਿਆ, ਜਵਾਬ ਲੈ ਲੈਂਦੇ ਨੇ। ਪਹਿਲਾਂ ਤਾਂ ਆਰਡਰ ਦੇਤਾ ਜੀ ਇੰਨੀ ਕਣਕ ਪੀਹ ਦੋ, ਪੀਹ ਕੇ ਅਸੀਂ ਆਟਾ ਪਹੁੰਚਦਾ ਕਰਨਾ, ਸਾਡੇ ਵਰਕਰ ਦੇ ਕੇ ਆਉਣਗੇ। ਅੱਜ ਬਿਆਨ ਆ ਗਿਆ, ਕਹਿੰਦੇ ਜੀ ਕੰਪਨੀ ਨੂੰ ਜਵਾਬ ਦੇਤਾ ਵੀ ਆਟਾ ਪੀਸ ਕੇ ਨਹੀਂ ਦੇਣਾ, ਕਣਕ ਹੀ ਦੇਵਾਂਗੇ। ਕਣਕ 10 ਕਿਲੋ ਤੋਂ 5 ਕਿਲੋ ਕਰਤੀ। ਸੋ ਗੱਲਾਂ ਦੇ ਕੜਾਹ ਨਾਲ ਕੁਝ ਨਹੀਂ ਹੋਣਾ।
bjp ਕਹਿ ਰਹੀ ਆ ਲਗਾਤਾਰ ਕਿ ਇੱਥੇ ਹੀ ਇਹ ਅਲੱਗ ਦਿਖਦੇ ਆ ਤੁਹਾਨੂੰ, ਇੱਥੋਂ ਬਾਹਰ ਪਾਰ ਚਲੇ ਜਾਓ, ਹਰਿਆਣਾ ਆ ਜਾਂਦਾ, ਉੱਥੇ ਜਾ ਕੇ ਇਕੱਠੇ ਨੇ aam aadmi party ਤੇ congress.
bjp ਦੀ ਪਾਲਿਸੀ ਭਾਈ ਸਾਹਿਬ ਕੀ ਹੁੰਦਾ ਨਾ, ਆਪਾਂ ਜਦੋਂ ਕੋਈ ਚਾਵਲ ਚੂਵਲ ਬੁੜੀਆਂ ਬਣਾਉਂਦੀਆਂ ਨੇ, ਉਹ ਵਿੱਚੋਂ ਧਾਨ ਚੁਗਦੀਆਂ ਨੇ, ਧਾਨ ਚੁੱਕ ਕੇ ਚਾਵਲ ਬਣਾਉਂਦੀਆਂ ਨੇ ਵੀ ਵਧੀਆ ਬਣ ਜੇ। ਇਹ ਕੀ ਕਹਿੰਦੇ ਆ ਵੀ ਅਸੀਂ ਗਰੀਬਾਂ ਨੂੰ ਅਮੀਰ ਨਹੀਂ ਕਰਨਾ, ਸਾਰਿਆਂ ਨੂੰ ਹੀ ਗਰੀਬ ਕਰਨਾ। ਇਹਨਾਂ ਦੀ ਪਾਲਿਸੀ ਇਹ ਹੈ ਵੀ ਜਿਹਨਾਂ ਕੋਲ ਜਿਹੜਾ ਮਾੜਾ ਮੋਟਾ ਕੋਈ ਰੋਟੀ ਖਾਂਦੀ ਹੈ ਮੱਧ ਵਰਗੀ ਪਰਿਵਾਰ ਨੇ, ਦੇਖੋ ਗਰੀਬ ਤਾਂ ਪਿੱਛੇ ਪਿਆ, ਅਮੀਰ ਹੈ ਉਹਨੂੰ ਦੇਖੋ ਜਿਹੜੀਆਂ ਸਪੋਰਟਾਂ ਨੇ, ਜਿਵੇਂ ਅਡਾਨੀ ਅਡਵਾਨੀ, ਇਹ ਸਾਰੇ ਇਹਨਾਂ ਦੀਆਂ ਸਪੋਰਟਾਂ ਨਾਲ ਹੀ ਚੱਲ ਰਹੇ ਨੇ। ਪਰ ਮੱਧ ਵਰਗੀ ਪਰਿਵਾਰ ਨਾ ਤਾਂ ਮੰਗ ਕੇ ਖਾ ਸਕਦਾ ਜੀ, ਨਾ ਕਿਸੇ ਕੋਲੇ ਜਾ ਕੇ ਰੋ ਸਕਦਾ। ਕਰੋਨਾ ਕਾਲ ਦੇ ਵਿੱਚ ਸਭ ਤੋਂ ਔਖਾ ਕੌਣ ਹੋਇਆ? ਗਰੀਬ ਤਾਂ ਕਿਸੇ ਕੋਲ ਜਾ ਕੇ ਖੜ ਗਿਆ ਜੀ ਸਾਨੂੰ ਆਹ ਦੇ ਦਿਓ। ਮੱਧ ਵਰਗੀ ਪਰਿਵਾਰ ਕੀ ਕੀਤਾ bjp ਨੇ ਉਹਨਾਂ ਲਈ? ਇਹ ਹਾਂਜੀ ਪੈਨਸ਼ਨਾਂ ਜਿਹੜੀਆਂ ਕੋਈ ਸਰਕਾਰੀ, ਕੋਈ ਗਰੀਬ ਬੰਦਾ ਕਿਸੇ ਕੋਈ ਪਤਨੀ ਆਪਣੇ ਪਤੀ ਦੀ ਪੈਨਸ਼ਨ ਲੈ ਰਹੀ ਹੈ, ਪਹਿਲਾਂ ਹੀ ਕਹਿੰਦੇ ਕਰੋਨਾ ਦੇ ਵੈਕਸੀਨ ਲਾਓ ਜੀ ਤਾਂ ਤੁਹਾਡੀ ਪੈਨਸ਼ਨ ਮਿਲੂ, ਧੱਕੇ ਨਾਲ ਲਵਾਈ। ਸੋ ਇਹ ਆ ਵੀ ਇਹ ਬੋਲ ਕੇ ਨਹੀਂ ਜਿੱਤਿਆ ਜਾ ਸਕਦਾ, ਬੀ ਪ੍ਰੈਕਟੀਕਲ। ਆ ਵੀਰ ਜੀ ਨੇ ਪਹਿਲਾਂ ਬਿਆਨ ਦਿੱਤਾ ਵਕੀਲ ਸਾਹਿਬ ਨੇ ਕਿ ਸਾਡੀ ਸਰਕਾਰ ਨੇ ਕੰਮ ਕੀਤੇ, ਨੀਂਹ ਪੱਥਰਾਂ ਤੇ ਖਰਚ ਕੀਤਾ, ਬਿਲਕੁਲ ਕੀਤਾ, ਕੱਲਾ ਨੀਂਹ ਪੱਥਰਾਂ ਤੇ, ਇੱਕ ਜਗ੍ਹਾ ਤੇ 7 ਨੀਂਹ ਪੱਥਰ ਲੱਗੇ, ਕੰਮ ਉੱਥੇ ਕੋਈ ਵੀ ਨਹੀਂ।
ਤਾਂ ਕਹਿੰਦੇ ਨੀਂਹ ਪੱਥਰਾਂ ਤੇ
ਸਭ ਤੋਂ ਪਹਿਲਾਂ ਮੈਂ ਬਾਈ ਨੂੰ ਪੁੱਛਣਾ ਚਾਹੁੰਦਾ, ਜੇ ਕਾਂਗਰਸ ਨੇ ਕੰਮ ਕੀਤੇ 4.5 ਵਾਲ ਮੁੱਖ ਮੰਤਰੀ ਕਿਉਂ ਬਦਲਤਾ? ਕਿਉਂ ਬਦਲਿਆ? ਕਿਉਂ ਬਦਲਿਆ ਕੈਪਟਨ ਅਮਰਿੰਦਰ ਸਿੰਘ? ਕੈਪਟਨ ਅਮਰਿੰਦਰ ਸਿੰਘ ਕਿਉਂ ਬਦਲਿਆ 4.5 ਸਾਲ ਬਾਅਦ? ਪ੍ਰਸ਼ਾਂਤ ਕਿਸ਼ੋਰ, ਪ੍ਰਸ਼ਾਂਤ ਕਿਸ਼ੋਰ, ਇਹ ਬੇਸ਼ਰ ਇੱਕ ਮਿੰਟ, ਜਿਹੜੇ ਬੰਦੇ ਨੇ ਸ਼ਰਮ ਲਾਹ ਕੇ ਜਵਾਬ ਦੇਣਾ ਉਹਦੇ ਨਾਲ ਡਿਬੇਟ ਕਰਨ ਦਾ ਕੋਈ ਫਾਇਦਾ ਨਹੀਂ।
ਯੂ ਟਰਨ ਤੇ ਕੀ ਜਵਾਬ ਆ ਤੁਹਾਡਾ?
ਹਾਂ, ਮੈਂ ਇੱਕ ਮਿੰਟ ਜੀ, ਨਹੀਂ ਮੈਂ ਪੂਰਾ ਪੂਰਾ ਬੋਲੂੰ। ਪ੍ਰਸ਼ਾਂਤ ਕਿਸ਼ੋਰ ਨੇ ਕਿਹਾ ਘਰ ਘਰ ਨੌਕਰੀ। ਪ੍ਰਸ਼ਾਂਤ ਕਿਸ਼ੋਰ ਕੈਪਟਨ ਨੂੰ ਝੁੱਗਾ ਚੱਕ ਗਿਆ ਸੀ 2022 ਚ। ਉਦੋਂ ਬਾਅਦ ਕਹਿੰਦੇ ਜੀ ਘਰ ਘਰ ਬੱਚਿਆਂ ਨੂੰ ਲੈਪਟਾਪ, ਸਾਈਕਲ, ਗੁਟਕਾ ਸਾਹਿਬ ਦੀ ਸਹੁੰ ਚੱਕੀ। ਇਹਨਾਂ ਨੇ ਸਿੱਖ ਧਰਮ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ। ਇਹਨਾਂ ਦਾ ਪ੍ਰਧਾਨ ਇਹਨਾਂ ਦਾ ਭੱਜ ਗਿਆ, ਮੁੱਖ ਮੰਤਰੀ ਇਹਨਾਂ ਨੂੰ ਬਦਲਣਾ ਪੈ ਗਿਆ। ਇਹ ਇੱਕ ਮਿੰਟ, ਅੱਛਾ।
ਇਹ ਜਿਹੜੀ ਕੈਪਟਨ ਸਾਹਿਬ ਦੀ ਗੱਲ ਆ ਜੀ, ਇਹ bjp ਨਾਲ ਕਰੋ, ਸਾਡੇ ਤਾਂ ਹੈ ਨਹੀਂ, ਉਹ ਉਹਨਾਂ ਨਾਲ ਕੰਮ ਕਰ ਰਹੇ ਨੇ।
ਇਹ ਤੋਂ ਬਾਅਦ ਇਹ ਬਾਈ ਕਹੂਗਾ 4 ਸਾਲਾਂ ਨੂੰ ਖੈਰੇ ਨੂੰ, ਖੈਰੇ ਦਾ ਪੁੱਛੋ ਕਿਹੜੀ ਪਾਰਟੀ 'ਚ ਗਿਆ, ਸਿੰਗਲੇ ਦਾ ਪੁੱਛੋ।
ਦੇਖੋ ਭਾਜੀ, ਤੁਹਾਡੀ ਪਾਰਟੀ ਨੇ ਖਹਿਰਾ ਸਾਹਿਬ ਨੂੰ ਇੰਨਾ ਮਾਨਸਿਕ ਤੌਰ ਤੇ ਤੰਗ ਕੀਤਾ ਕਿ ਉਹਨਾਂ ਨੂੰ ਸਾਡੇ ਕੋਲੇ ਆਉਣਾ ਪਿਆ, ਅਸੀਂ ਜੁਆਇਨ ਕਰਾਇਆ।
ਉਧਰੋਂ ਵੀ ਲੈ ਲਈਏ ਜਵਾਬ।
ਜਿਹੜਾ ਇਹ ਕੈਂਡੀਡੇਟ ਲੈ ਗਏ ਨੇ, ਪਹਿਲਾਂ ਇਹ ਪੁੱਛੋ ਵੀ ਖਹਿਰਾ ਸਾਹਿਬ ਕਿੰਨੀਆਂ ਕੁ ਪਾਰਟੀਆਂ ਜੁਆਇਨ ਕਰਨਗੇ ਤੇ ਨਵੀਂ ਪਾਰਟੀ ਕਦੋਂ ਬਣਾਉਣ ਲੱਗੇ ਨੇ?